well thank ਸਸਤੀ ਗੱਲ ਸਰ ਗੱਲ ਸਰ ਚਲ ਕੇ ਲੈਟ ਲੋਗੇ ਜੀ ਸਰ ਅੱਛਾ ਕਾ ਦੇ ਰਹੇ ਨੇ ਵੀ ਅੱਜ ਅਸੀਂ 12 ਹੌਟਸਪੌਟਸ ਤੇ ਕੈਸੋ ਪਲਾਨ ਕਰ ਰਹੇ ਨੇ ਹੁਣੇ ਅਸੀਂ ਡਿਸਟ੍ਰਿਕਟ ਫਿਰੋਜ਼ਪੁਰ ਦੇ ਸਿਟੀ ਫਿਰੋਜ਼ਪੁਰ ਦੇ ਹੌਟਸਪੌਟ ਦੇ ਵਿੱਚ ਮੌਜੂਦ ਨੇ ਇੱਥੇ ਅਸੀਂ ਵਕਫਾਕ ਲਿਸਟੇ ਕੀਤੀ ਗਈਆਂ ਵਕਫਾਕ ਲਿਸਟੇ ਕਾ ਲਈ ਗਈਆਂ ਜਿਹੜੇ ਪੁਰਾਣੇ ਸਮਗਲਰ ਨੇਗੇ ਪੁਰਾਣੇ ਨੋਟੋਰੀਅਸ ਬੰਦੇ ਨੇ ਤੇ ਜਰਟੀ ਐਸਪੀ ਤੇ ਐਸਪੀ ਆਫਿਸ ਉਸ ਕੋ ਲੀਡ ਕਰ ਰਹੇ ਨੇ ਆਮਨ ਜੋ ਡੀਜੀਪੀ ਪੰਜਾਬ ਪੁਲਿਸ ਦੇ ਹਦਾਇਤ ਅਨੁਸਾਰ ਅਸੀਂ ਐਨਫੋਰਸਮੈਂਟ ਕਮ ਅਵੇਰਨੈਸ ਡਰਾਈਵ ਕਰ ਰਹੇ ਨੇ ਜਿਲ੍ਹਾ ਫਿਰੋਜ਼ਪੁਰ ਦੇ ਅੰਦਰ ਵੀ ਕੱਲ ਵੀ ਕੈਸੋ ਕਿੱਤੇ ਗਏ ਸੀ ਕਿ ਅੱਜ ਵੀ ਕਿੱਤੇ ਜਾ ਰਹੇ ਆ ਕੱਲ ਜਿਹੜੇ ਵਿੱਚ ਅਸੀਂ 4 ਪਰਚੇ ਵੀ ਦਰਜ ਕੀਤੇ ਐ ਐਨਡੀਪੀਐਸ ਐਕਟ ਦੇ ਤਹਿਤ ਤੇ ਹੈਰੋਇਨ ਦੀ ਬਰਾਮਦਗੀ ਵੀ ਹੋਈ ਹੈ ਇਸ ਤੋਂ ਇਲਾਵਾ ਵਕਫਾ ਖਾਵਾ ਤੇ ਜਿਵੇਂ ਬਿਨਾ ਨੰਬਰ ਪਲੇਟ ਦੇ ਵਹੀਕਲਸ ਹੋ ਗਏ ਤੇ ਟ੍ਰਿਪਲ ਰਾਈਡਿੰਗ ਹੋ ਗਈ ਇਹਨਾਂ ਸਭ ਤੇ ਵੀ ਚਲਾਨ ਦਿੱਤਾ ਗਿਆ ਹੈ ਦੇਖਿਏ ਇਹਦੇ ਵਿੱਚ ਜਦੋਂ ਤੁਸੀਂ ਇਸ ਬਸਤੀ ਦੀ ਖਾਸ ਬਾਤ ਕਰੋਗੇ ਤੇ ਆਲਰੇਡੀ ਇਸਨੇ 30 ਮੁਕਦਮੇ ਆਲਰੇਡੀ ਅਸੀਂ ਦਰਜ ਕਰ ਚੁੱਕੇ ਨੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਉੱਪਰ ਕਮਰਸ਼ੀਅਲ ਰਿਕਵਰੀ ਦੇ ਪਰਚੇ ਉਹਨੂੰ ਅਸੀਂ ਬਾਰ-ਬਾਰ ਫਾਲੋਅ ਅਪ ਕਰ ਰਹੇ ਹਾਂ ਤੇ ਨੰਬਰ 1 ਕਾਸਤ ਦੇ ਦੌਰਾਨ ਇੱਕ ਸਰਪ੍ਰਾਈਜ਼ ਚੈਕਿੰਗ ਹੋ ਗਈ ਉਸ ਤੋਂ ਇਲਾਵਾ ਇੱਕ ਜਿਹੜਾ ਫਾਲੋਅ ਅਪ कि जेडी जेवे ਤੁਸੀਂ ਦੇਖ ਰਹੇ ਹੋ ਐਂਟਰ ਕਰਦੇ ਵਕਤ ਵੀ ਬਹੁਤ ਸਾਰੇ ਬੰਦੋਨੋਂ ਕੀ ਸਾਨੂੰ ਰਿਕੁਐਸਟ ਕੀਤੀ ਇਸ ਬਾਰੇ ਚ ਕਿ ਅਵੇਰਨੈਸ ਡਰਾਈਵ ਵਗੈਰਾ ਵੀ ਕੀਤੀ ਜਾਏ ਤਾਂ ਹਰ ਕਾਸੋ ਦੇ ਬਾਅਦ ਅਸੀਂ ਉਸੇ ਏਰੀਆ ਦੇ ਵਿੱਚ ਇੱਕ ਅਵੇਰਨੈਸ ਡਰਾਈਵ ਵੀ ਕਰ ਰਹੇ ਹਾਂ ਬਿਲਕੁਲ ਇਹ ਇੰਟਰਨੈਸ਼ਨਲ ਬਾਰਡਰ ਹੈ ਮੇਰੇ ਤਿੰਨੇ ਜ਼ਿਲ੍ਹੇ ਜਿਹੜੇ ਹੈਗੇ ਆ ਸਾਡੇ ਤਨਤਨ ਫਾਜ਼ਲਕਾ ਫੋਜਪੁਰ ਇਹ ਬਾਰਡਰ ਡਿਸਟ੍ਰਿਕਟ ਹੈ ਇੱਥੇ ਸਮਗਲਿੰਗ ਵਗੈਰਾ ਜ਼ਿਆਦਾ ਹੋ ਰਹੀ ਹੈ ਤੇ ਇਸ ਲਈ ਇਹ ਬਾਰਡਰ ਰੇਂਡ ਹੋਣ ਕਰਕੇ ਪੂਰਾ ਮਤਲਬ ਚੰਗੀ ਤਰ੍ਹਾਂ ਸਰਚ ਕਰ ਰਹੇ ਹਾਂ ਸਾਰੇ ਇਲਾਕੇ ਦੀ ਤੇ ਮਾੜੇ ਅਨਸਰ ਜਿਹੜੇ ਅਸੀਂ ਲਿਸਟਾਂ ਵਗੈਰਾ ਵੀ ਇਹ ਕੈਟਾ ਅਨੇ ਇਹ ਪਿਸ਼ੂ ਕੱਲ ਵੀ ਚੱਲਿਆ ਸੀ ਇਹ ਪੂਰੇ ਪੰਜਾਬ ਲੈਵਲ ਤੇ ਆਪਰੇਸ਼ਨ ਚੱਲ ਰਿਹਾ ਹੈ ਇਹ ਮਤਲਬ ਜਿਵੇਂ ਕਿ ਫੋਜ਼ਪੁਰ ਰੇਂਜ ਦੇ ਵਿੱਚ ਤਿੰਨ ਡਿਸਟ੍ਰਿਕਟ ਆਉਂਦੇ ਹੈ ਫੋਜ਼ਪੁਰ ਫਾਜ਼ਿਲਕਾ ਤੇ ਤਰਨਤਾਰਨ ਇਹ ਤਿੰਨ ਜਿਲ੍ਹਿਆਂ ਦੇ ਵਿੱਚ ਮੈਂ ਅਸਲੀ ਸੁਪਰਵਾਈਜ਼ ਕਰ ਰਿਹਾ ਆਪਰੇਸ਼ਨ ਨੂੰ ਤੇ ਕੱਲ ਵੀ ਕਾਫੀ ਚੰਗੀਆਂ ਬਰਾਮਦੀਆਂ ਹੋਈਆਂ ਸੀ ਤੇ ਅੱਜ ਵੀ ਇਹ ਆਪਰੇਸ਼ਨ ਚੱਲ ਰਿਹਾ ਹੈ ਜਦੋਂ ਆਪਰੇਸ਼ਨ ਖਤਮ ਹੁੰਦਾ ਤਾਂ ਮੂਰੀ ਡਿਟੇਲ ਦੇਵਾਂਗੇ ਤੇ ਇਸ ਨਾਲ ਜਿਹੜੇ ਮਾਰੇ ਸਮੱਗਲਰ ਆ ਜਿਹੜੇ ਹੌਟਸਪੌਟ ਹੈ ਉਹਨਾਂ ਦੀ ਚੰਗੀ ਤਰ੍ਹਾਂ ਅਸੀਂ ਚੈਕਿੰਗ ਕਰ ਰਹੇ ਆਂ ਇਹ ਜਿਹੜੀ ਪ੍ਰਾਣਿਕ ਮਗਲ ਉਹਨਾਂ ਦੇ ਘਰਾਂ ਨੂੰ ਚੰਗੀ ਤਰ੍ਹਾਂ ਸਰਚ ਕਰਦੇ ਆ। ਹਾਂ ਜੀ ਮਨ ਉਹਦੇ ਵਿੱਚ ਹੌਟਸਪੌਟ ਦੇ ਨਾਲ ਨਾਲ ਬੱਸ ਸਟੈਂਡ ਵੀ ਤੇ ਰੇਲਵੇ ਸਟੇਸ਼ਨ ਵੀ ਚੈੱਕ ਕਰ ਰਹੇ ਆ। ਤੇ ਹੋਰ ਵੀ ਜਿਹੜੀ ਕੋਈ ਜਗ੍ਹਾ ਉਦਾਂ ਦੀ ਹੈ ਸਸਪੀਸ਼ਸ ਉੱਥੇ ਵੀ ਚੈਕਿੰਗ ਕਰਾਉਂਦੇ ਆ। ਸਰ ਸਭ ਤੋਂ ਪਹਿਲੀ ਨਜ਼ਰ ਜਿਹੜੀ ਆ ਸਰ ਬਾਰਡਰ ਨੇੜੇ ਵੀ ਕਾਰਵਾਈ ਕੀਤੀ ਜਾ ਰਹੀ ਬਾਰਡਰ ਨੇੜੇ ਮੰਨ ਲਓ ਜੀ ਚੈਕਿੰਗ ਦੇ ਵਾਸਤੇ। ਹਾਂ ਜੀ ਚੱਲਦੇ ਆ ਉੱਥੇ ਸਾਡੇ ਨਾਕੇ ਰੈਗੂਲਰ ਹੀ ਚੱਲਦੇ ਆ। ਈਵਨ ਬੀਐਸਐਫ ਨਾਲ ਅਸੀਂ ਜੁਆਇੰਟ ਆਪਰੇਸ਼ਨ ਕਰਦੇ ਆ। ਸਰ ਕਿੰਨੇ ਮੁਲਾਜ਼ਮ ਐਸੋ ਪ੍ਰਸ਼ਨ ਦਾ ਪੂਰਾ? ਇਹ ਪੂਰੇ ਇੱਥ ਜੇ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਅਤਵਾਦੀ ਹਮਲੇ ਹੋਇਆ ਔਰ ਜੰਮੂ ਕਸ਼ਮੀਰ ਦੇ ਨਾਲ ਹੀ ਇਲਾਕਾ ਲੱਗਦਾ ਹੈਗਾ ਆਪਣਾ ਪੰਜਾਬ ਹੈ ਔਰ ਇਹ ਸਾਰੀ ਬਾਰਡਰ ਸਟੇਟ ਹੀ ਹੈ ਤਾਂ ਇਸ ਸਟੇਟ ਨੂੰ ਵੀ ਪੂਰਾ ਧਿਆਨ ਚ ਰੱਖਿਆ ਜਾ ਰਿਹਾ ਹੈਗਾ ਹਾਂ ਬਿਲਕੁਲ ਬਿਲਕੁਲ ਉਹ ਹਰ ਚੀਜ਼ ਹਰ ਪੱਖੋਂ ਦੀ ਚੈਕਿੰਗ ਹੁੰਦੀ ਹੈ ਇੰਟਰਨੈਸ਼ਨਲ ਬਾਰਡਰ ਤੇ इवन ਕੋਈ ਬੰਦਾ ਇਧਰ ਕ੍ਰੋਸ ਨਾ ਕਰੇ ਨਸ਼ਾ ਤਾਂ ਹੈ ਹੀ ਹੈ ਜਿਹੜਾ ਸੀ ਫੜ ਰਹੇ ਆ ਜਿਹੜਾ ਵੱਡੀ ਮਗਧਾਲ ਦੇ ਵਿੱਚ ਕਬਜ਼ ਵੀ ਹੋ ਰਹੀ ਹੈ ਥੈਂਕ ਯੂ